ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਐਵਰਗ੍ਰੀਨ ਕੰਟੈਂਟ ਦੀ ਜੋ ਇੱਕ ਵਾਰ ਫਿਰ ਤੋਂ Re-Release ਹੋਣ ਦੇ ਲਈ ਤਿਆਰ ਹੈ। ਗੱਲ ਕਰ ਰਹੇ ਹਾਂ ਅਸੀਂ Dil To Pagal Hai ਫਿਲਮ, ਜੋ ਕਿ 1997 ਦੇ ਵਿੱਚ ਰਿਲੀਜ਼ ਹੋਈ ਸੀ, ਯਾਨੀ ਕਿ ਅੱਜ ਤੋਂ 27 ਸਾਲ ਪਹਿਲਾਂ ਇਹ ਫਿਲਮ ਜਿਹੜੀ ਹੈ ਵੱਡੇ ਪਰਦੇ ਤੇ ਆਈ ਸੀ, ਜਿਸ ਦੇ ਵਿੱਚ ਮਾਧੁਰੀ, ਕਰਿਸ਼ਮਾ ਔਰ ਸ਼ਾਹਰੁਖ ਖਾਨ ਨੂੰ ਦੇਖਿਆ ਗਿਆ। ਯਾਨੀ ਕਿ ਇਹ ਤਿੰਨਾਂ ਨੇ ਇਹਨਾਂ ਦੀ ਤਿੰਨਾਂ ਦਾ ਜਿਹੜਾ ਟਰਾਇਐਂਗਲ ਹੈ ਉਹ ਫਿਲਮ ਦੇ ਵਿੱਚ ਇੰਨਾ ਕੁ ਜ਼ਿਆਦਾ ਪਸੰਦ ਕੀਤਾ ਗਿਆ ਕਿ ਉਸ ਸਮੇਂ 75 ਕਰੋੜ ਇਸ ਫਿਲਮ ਨੇ ਕਮਾਏ ਸੀਗੇ। ਅਗਰ ਆਪਾਂ ਐਂਡ ਤੱਕ, ਜਦ ਤੱਕ ਇਹ ਫਿਲਮ ਲੱਗੀ ਰਹੀ ਸਿਨੇਮਾਜ਼ ਦੇ ਵਿੱਚ, ਬਾਕਸ ਆਫਿਸ ਕਲੈਕਸ਼ਨ ਦੀ ਆਪਾਂ ਗੱਲ ਕਰੀਏ ਤਾਂ ਇੱਕ ਹਫਤੇ ਦੇ ਵਿੱਚ ਇਸ ਫਿਲਮ ਨੇ 2 ਤੋਂ 3 ਕਰੋੜ ਦੀ ਕਮਾਈ ਕੀਤੀ ਸੀ। ਲੇਕਿਨ ਹੁਣ ਇਹ ਜਿਹੜੀਆਂ ਫਿਲਮਾਂ ਨੇ ਐਵਰਗ੍ਰੀਨ ਫਿਲਮਾਂ, ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਔਰ ਦੁਬਾਰਾ ਤੋਂ ਦੇਖਣਾ ਚਾਹੁੰਦੇ ਨੇ, ਕਿਉਂਕਿ ਕੋਈ ਵੀ ਮਿਲੇਨੀਅਲ ਨਹੀਂ ਹੈ ਜਿਸ ਨੇ ਇਹ ਫਿਲਮ ਨਹੀਂ ਦੇਖੀ ਹੋਏਗੀ, Dil To Pagal Hai। ਇਹ ਫਿਲਮ ਜਿਹੜੀ ਆ 28 ਫੈਬਰੂਅਰੀ ਨੂੰ ਜਲਦ Re-Release ਹੋਏਗੀ Cinema ਘਰਾਂ ਦੇ ਵਿੱਚ ਤੇ ਇਸ ਫਿਲਮ ਦਾ ਬੇਸਬਰੀ ਨਾਲ ਹਰ ਕਿਸੇ ਨੂੰ ਇੰਤਜ਼ਾਰ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਡਾਂਸਰਸ ਦੀ ਕਹਾਣੀ ਦਿਖਾਈ ਗਈ ਸੀ। ਇਸ ਫਿਲਮ ਦੇ ਵਿੱਚ ਜੋ ਟਰਾਇੰਗਲ ਦਿਖਾਇਆ ਗਿਆ ਉਹਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਸੀ ਔਰ ਉਸ ਸਮੇਂ ਦੀ ਸਭ ਤੋਂ ਵੱਡੀ ਬਲੌਕਬਸਟਰ ਹਿੱਟ ਸੀਗੀ Dil To Pagal Hai। ਲੇਕਿਨ Dil To Pagal Hai ਫਿਲਮ ਤਾਂ ਅਸੀਂ ਦੇਖ ਹੀ ਰਹੇ ਹਾਂ, 28 ਫੈਬਰੂਅਰੀ ਨੂੰ Cinema ਘਰਾਂ ਦੇ ਵਿੱਚ ਦੁਬਾਰਾ ਰਿਲੀਜ਼ ਹੋਣ ਲੱਗੀ ਹੈ। ਲੇਕਿਨ ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਬਹੁਤ ਸਾਰੀਆਂ ਫਿਲਮਾਂ Re-Release ਹੋ ਵੀ ਚੁੱਕੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਵਰਗ੍ਰੀਨ ਕੰਟੈਂਟ ਜਿਹੜਾ ਦੁਬਾਰਾ Re-Release ਹੋਵੇਗਾ। ਸੋ ਯੇ ਜਵਾਨੀ ਹੈ ਦੀਵਾਨੀ, ਕਹੋ ਨਾ ਪਿਆਰ ਹੈ, ਤਹਿਜ਼ੀਬ, ਇਹ ਸਾਰੀਆਂ ਫਿਲਮਾਂ ਜਿਹੜੀਆਂ ਨੇ ਇਹ ਹੋ ਚੁੱਕੀਆਂ ਨੇ Re-Release. ਲੇਕਿਨ ਜਿਹੜੀਆਂ ਹੁਣ ਅੱਗੇ ਆਪਾਂ ਦੇਖ ਸਕਦੇ ਹਾਂ ਕਿ ਫਿਲਮਾਂ ਕਿਹੜੀ ਕਿਹੜੇ ਵੱਡੇ ਪਰਦੇ ਤੇ ਆ ਸਕਦੀਆਂ ਨੇ, ਉਹਨਾਂ ਦੀ ਲਿਸਟ ਵੀ ਬਹੁਤ ਲੰਬੀ ਹੈ, ਜਿਨ੍ਹਾਂ ਵਿੱਚ ਹਮ ਸਾਥ ਸਾਥ ਹੈ, Dil To Pagal Hai ਹੋਣ ਵਾਲਾ ਹੈ, ਕਹੋ ਨਾ ਪਿਆਰ ਹੈ, ਇਹ ਸਾਰੀਆਂ ਰਿਲੀਜ਼ ਹੋ ਚੁੱਕੀਆਂ ਨੇ। ਬਹੁਤ ਸਾਰਾ ਇੱਦਾਂ ਦਾ ਕੰਟੈਂਟ ਹੈ ਜਿਨ੍ਹਾਂ ਨੂੰ ਲੋਕ ਮਿਸ ਕਰਦੇ ਨੇ, ਕਿਉਂਕਿ ਅਸੀਂ ਅੱਜ ਦੀਆਂ ਫਿਲਮਾਂ ਤਾਂ ਅਸੀਂ ਦੇਖਦੇ ਹਾਂ, ਲੇਕਿਨ ਸਾਨੂੰ ਉਸ ਤਰ੍ਹਾਂ ਦਾ ਕੰਟੈਂਟ ਦੇ ਨਾਲ ਉਹ ਐਂਟਰਟੇਨ ਨਹੀਂ ਕਰ ਪਾ ਰਹੀਆਂ। ਫਿਲਮਾਂ ਤਾਂ ਬਹੁਤ ਬਣ ਰਹੀਆਂ ਨੇ, ਬੇਸ਼ੁਮਾਰ ਫਿਲਮਾਂ ਆ ਰਹੀਆਂ ਨੇ, ਚਾਹੇ Bollywood ਦੀ ਫਿਲਮਾਂ ਨੇ, ਚਾਹੇ ਪੰਜਾਬੀ ਫਿਲਮਾਂ ਨੇ, ਲੇਕਿਨ ਜੋ ਕੰਟੈਂਟ ਦੀ ਗੱਲ ਕੀਤੀ ਜਾਏ, ਲੇਕਿਨ ਜੋ ਉਹ ਐਵਰਗਰੀਨ ਕੰਟੈਂਟ ਜਿਨ੍ਹਾਂ ਨੂੰ ਅੱਜ ਵੀ ਅਸੀਂ ਦੇਖਦੇ ਹਾਂ ਤਾਂ ਸਾਨੂੰ ਬਿਲਕੁਲ ਰਿਫਰੈਸ਼ਿੰਗ ਲੱਗਦਾ। ਔਰ ਕਹੋ ਨਾ ਪਿਆਰ ਹੈ ਫਿਲਮ ਦੇ ਵਿੱਚ 10 ਗਾਣੇ ਸੀ, 10 ਦੇ 10 ਗਾਣੇ ਬਲੌਕਬਸਟਰ ਹਿੱਟ ਰਹੇ ਔਰ ਉਹੀ 10 ਗਾਣੇ ਜਿਹੜੇ ਨੇ ਇੱਕ ਵਾਰ ਫਿਰ ਤੋਂ ਅਸੀਂ ਵੱਡੇ ਪਰਦੇ ਤੇ ਸੁਣਾਂਗੇ ਵੀ ਔਰ ਉਹਨਾਂ ਨੂੰ ਜਿਸ ਤਰ੍ਹਾਂ ਫਿਲਮਾਇਆ ਗਿਆ ਉਸ ਤਰ੍ਹਾਂ ਅਸੀਂ ਦੇਖਾਂਗੇ ਵੀ, ਕਿਉਂਕਿ ਉਸ ਸਮੇਂ ਕਰਿਸ਼ਮਾ ਔਰ ਮਾਧੁਰੀ ਦਾ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਟਰਨਿੰਗ ਪੁਆਇੰਟ ਸੀ ਇਹ ਫਿਲਮ, ਜਿਸ ਤੋਂ ਬਾਅਦ ਸ਼ਾਹਰੁਖ ਖਾਨ ਨੂੰ ਵੀ ਇੱਕ ਰੋਮਾਂਟਿਕ ਕਿੰਗ ਦਾ ਟੈਗ ਮਿਲਿਆ ਸੀ, ਉਹ ਇਹੀ ਫਿਲਮ ਸੀ Dil To Pagal Hai। ਸੋ ਹੁਣ ਇਹ ਫਿਲਮਾਂ ਜਿਹੜੀਆਂ ਨੇ ਬੈਕ ਟੂ ਬੈਕ Cinema ਘਰਾਂ ਦੇ ਵਿੱਚ ਦੁਬਾਰਾ ਤੋਂ ਆਉਣਗੀਆਂ ਔਰ ਇਹ ਆਉਣੀਆਂ ਜ਼ਰੂਰੀ ਵੀ ਨੇ, ਕਿਉਂਕਿ ਇੱਦਾਂ ਦਾ ਅਸੀਂ ਜਿਹੜਾ Cinema ਹੈ ਉਹ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਔਰ ਇਹ Cinema ਅਲੋਪ ਹੋ ਚੁੱਕਾ ਹੈ। ਅਸੀਂ ਸਿਰਫ ਪੰਜਾਬੀ ਇੰਡਸਟਰੀ ਦੀ ਜਾਂ ਫਿਰ Bollywood ਦੀ ਗੱਲ ਨਹੀਂ ਕਰ ਰਹੇ, ਚਾਹੇ ਜਿਸ ਵੀ Cinema ਦੀ ਅਸੀਂ ਗੱਲ ਕਰਦੇ ਹਾਂ, ਹਰ Cinema ਦੇ ਵਿੱਚ ਇਸ ਤਰ੍ਹਾਂ ਦਾ ਕੰਟੈਂਟ ਜਿਹੜਾ ਉਹ ਆਉਣਾ ਚਾਹੀਦਾ। ਸੋ Dil To Pagal Hai 28 ਫੈਬਰੂਅਰੀ ਨੂੰ Cinema ਘਰਾਂ ਦੇ ਵਿੱਚ ਜਲਦ ਆਵੇਗੀ। ਸੋ ਜਿਹੜੇ ਜਿਹੜੇ ਤਾਂ ਕਰਿਸ਼ਮਾ ਦੇ ਫੈਨਸ ਨੇ, ਜਿਹੜੇ ਜਿਹੜੇ ਮਾਧੁਰੀ ਦੇ ਫੈਨਸ ਨੇ, ਜਿਹੜੇ ਜਿਹੜੇ ਸ਼ਾਹਰੁਖ ਖਾਨ ਦੇ ਫੈਨਸ ਨੇ, ਉਹ ਜ਼ਰੂਰ ਤੁਸੀਂ Cinema ਘਰਾਂ ਦੇ ਵਿੱਚ ਇਸ ਫਿਲਮ ਨੂੰ ਦੇਖਣ ਲਈ ਜਾਓਗੇ। ਔਰ ਇਹਨਾਂ ਗਾਣਿਆਂ ਤੇ ਰੀਲਸ ਜਿਹੜੀਆਂ ਨੇ ਅਸੀਂ ਦੇਖਦੇ ਹਾਂ ਕਿ ਲੋਕ ਕਸ਼ਮੀਰ ਦੇ ਵਿੱਚ ਵਿਜ਼ਿਟ ਕਰ ਰਹੇ ਨੇ, ਲੋਕ ਬਰਫ਼ ਦੇ ਵਿੱਚ ਜਾ ਰਹੇ ਨੇ, ਲੋਕ ਕਿਤੇ ਵੀ ਵਿਜ਼ਿਟ ਕਰਦੇ ਨੇ ਤਾਂ ਇਹਨਾਂ ਫਿਲਮਾਂ ਦੇ ਗਾਣੇ ਜਿਹੜੇ ਨੇ ਉਹਨਾਂ ਨੂੰ ਹੀ ਅਪਲਾਈ ਕਰਕੇ ਰੀਲਸ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਸੇ ਕਰਕੇ ਹੀ ਲੋਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਇਹ ਟੀਮ ਨੇ ਜੋ ਡਿਸਾਈਡ ਕੀਤਾ ਸੀ, ਜਿੰਨਾ ਕੁ ਅਸੀਂ ਸੁਣਿਆ ਸੋਰਸਿਸ ਦੇ ਅਕੋਰਡਿੰਗ, ਕਿ ਫਿਲਮਾਂ ਤਾਂ ਹੀ ਰਿਲੀਜ਼ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਕੰਟੈਂਟ ਬਹੁਤ ਸਟਰੋਂਗ ਹੈ ਔਰ ਲੋਕ ਜੋ ਨੇ ਉਹਨਾਂ ਗਾਣਿਆਂ ਨੂੰ ਰੀਫਰੈਸ਼ ਕਰ ਰਹੇ ਨੇ, ਲੋਕ ਸੁਣ ਰਹੇ ਨੇ ਔਰ ਲੋਕਾਂ ਨੂੰ ਬਹੁਤ ਅੱਛਾ ਲੱਗ ਰਿਹਾ। ਇਸ ਕਰਕੇ ਫਿਲਮ ਜਿਹੜੀ ਉਹਨਾਂ ਦੇ ਲਈ ਦੁਬਾਰਾ ਆ ਰਹੀ, ਕਿਉਂਕਿ OTT platforms ਤੇ ਵੀ ਪਈ ਹੈ, ਲੇਕਿਨ ਜੋ Cinema ਘਰ ਦੇ ਵਿੱਚ ਦੇਖਣ ਦਾ ਸਵਾਦ ਹੈ ਉਹ ਕਿਤੇ ਵੀ ਨਹੀਂ ਆਉਂਦਾ।